ਅੱਜ ਕੱਲ੍ਹ ਨਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਜਾਤਾਂ ਪਾਤਾਂ ਦਾ ਰੌਲਾ ਪੈ ਗਿਆ। ਉਹ ਕਹਿੰਦੇ ਵੀ ਸਾਡੇ ਸ਼ਹੀਦ ਬੜੇ ਸੀ, ਜ਼ਿਮੀਂਦਾਰ ਕਹਿੰਦੇ, ਤੇ ਮਜ਼੍ਹਬੀ ਸਿੰਘ ਕਹਿੰਦੇ ਵੀ ਅਸੀਂ ਤਕੜੇ ਸੀ, ਜੱਟ ਭੱਜ ਗਏ। ਉਹ ਕਹਿੰਦੇ ਵੀ ਤੁਸੀਂ ਗੱਦਾਰ ਤੇ ਮਜ਼੍ਹਬੀ ਗੱਦਾਰ ਤੇ ਵੀ ਅਸੀਂ ਓ ਜੰਗਾਂ ਲੜੀਆਂ। ਇੱਕ ਮੈਂ ਉਦਾਹਰਨ ਪੇਸ਼ ਕਰਨ ਲੱਗਿਆ ਦੋਨੇ ਕੌਮਾਂ ਦੇ ਅੱਗੇ, ਇਹਨੂੰ ਸੁਣ ਕੇ ਸ਼ੇਅਰ ਕਰਿਓ ਵੱਧ ਤੇ ਵੱਧ। ਇਹ ਕੋਈ ਵੀ ਬੰਦਾ ਆਪਣੇ ਆਪ ਤਕੜਾ ਨਹੀਂ ਹੋ ਸਕਦਾ ਜਦੋਂ ਤੱਕ ਕਲਗੀਧਰ ਮਹਾਰਾਜ ਦੀ ਅੰਮ੍ਰਿਤ ਦੀ ਔਰ ਗੁਰੂ ਦੀ ਕਿਰਪਾ ਨਾ ਹੋਵੇ। ਮਹੰਤ ਕਿਰਪਾਲ ਦਾਸ ਨੇ ਭੰਗਾਣੀ ਦੀ ਜੰਗ ਦੇ ਵਿੱਚ ਹਯਾਤ ਖਾਨ ਦਾ ਸਿਰ ਫੇਹਤਾ ਸੀ, ਵੱਡੇ ਜਰਨੈਲ ਦਾ, ਕਿਉਂਕਿ ਉਦਾਸੀ ਸੰਤ ਤਾਂ ਭਗਤੀ ਕਰਨ ਹਿੱਲੇ ਹੁੰਦੇ ਸੀ। ਉਹਨੇ ਆਪਣੇ ਸੋਟੇ ਨਾਲ ਹੀ ਜੰਗ ਲੜੀ ਸੀ ਉੱਥੇ ਬਹੁਤ ਭਾਰੀ। ਜਦੋਂ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਛੱਡੀ, ਝਾੜ ਸਾਹਿਬ, ਮਾਛੀਵਾੜਾ ਸਾਹਿਬ, ਆਲਮਗੀਰ ਚ ਨੂੰ ਹੁੰਦਿਆਂ ਹੋਇਆਂ ਹੇਹਰ ਪਿੰਡ ਦੇ ਵਿੱਚ ਪਹੁੰਚੇ ਸੀ। ਉੱਥੇ ਕਿਰਪਾਲ ਦਾਸ ਮਹੰਤ ਦੇ ਡੇਰੇ ਦੇ ਵਿੱਚ ਰਹੇ। ਉਹ ਮਹੰਤ ਦੇਖ ਕੇ ਡਰ ਗਿਆ, ਕਹਿੰਦਾ ਵੀ ਮੇਰਾ ਤਾਂ ਡੇਰਾ ਤੁਰਕਾਂ ਨੇ ਉਡਾ ਦੇਣਾ, ਕਿਉਂਕਿ ਪੈਸਾ ਟੁੱਕਰ ਬਹੁਤ ਆਉਣ ਲੱਗ, ਡੇਰੇ ਨੂੰ ਜ਼ਮੀਨ ਬਹੁਤ ਤੀ। ਤਾਂ ਉਹਨੇ ਸਵੇਰ ਨੂੰ ਕਿਆ ਕਰਿਆ, ਸਾਝਰੇ ਹੀ ਰਾਤ ਨੂੰ ਹਨੇਰੇ ਜਿਹੇ ਹੋਏ, ਕਹਿੰਦਾ, "ਮਹਾਰਾਜ, ਮੇਰੇ ਡੇਰੇ 'ਚੋਂ ਚਲੇ ਜਾਓ।" ਕਿੱਡੀ ਕਿਰਪਾ ਮਹਾਰਾਜ ਨੇ, ਉਦਾਸੀ ਤੋਂ ਸੂਰਮਾ ਬਣਾਇਆ ਸੀ, ਮਨ ਡੋਲ ਗਿਆ। ਮਹਾਰਾਜ ਨੂੰ ਕਹਿੰਦਾ, "ਮਹਾਰਾਜ, ਮੇਰੇ ਡੇਰੇ 'ਚੋਂ ਚਲੇ ਜਾਓ, ਮੇਰਾ ਡੇਰਾ ਤੁਰਕਾਂ ਨੇ ਉਜਾੜ ਦੇਣਾ।" ਕਲਗੀਧਰ ਮਹਾਰਾਜ ਕਹਿੰਦੇ, "ਤੇਰੇ ਭੈ ਨੇ ਹੀ ਜਮ ਦਾ ਰੂਪ ਧਾਰ ਕੇ ਤੈਨੂੰ ਮਾਰਨਾ ਹੈ, ਕਿਰਪਾਲ ਦਾਸ।" ਵੀ ਕੋਈ ਗੱਲ ਨਹੀਂ। ਭਾਈ ਦਇਆ ਸਿੰਘ ਕਹਿੰਦੇ, ਅਸੀਂ ਸਾਝਰੇ ਹੁੰਦੀ ਸਾਰ ਹਨੇਰੇ ਹੀ ਚਲੇ ਜਾਵਾਂਗੇ ਇੱਥੋਂ। ਪਿੰਡ 'ਚੋਂ ਬੰਦਿਆਂ ਨੂੰ ਕਿਹਾ ਆ ਭਾਈ ਦਇਆ ਸਿੰਘ, ਅਰ ਸਾਝਰੇ ਹੀ ਮਹਾਰਾਜ ਦਾ ਪਲਗਾ ਚੱਕ ਕੇ ਕਿਰਪਾਲ ਦਾਸ ਮਹੰਤ ਦਾ ਡੇਰਾ ਛੱਡਿਆ। ਜਿਹੜਾ ਬੰਦਾ ਜੰਗ 'ਚ ਲੜ ਸਕਦਾ, ਬਾਅਦ 'ਚ ਤੁਰਕਾਂ ਦੇ ਡਰ ਗਿਆ। ਦੇਖ ਲਓ ਤੁਸੀਂ, ਇਹ ਗੁਰੂ ਦੀ ਕਿਰਪਾ ਜਦੋਂ ਤੱਕ ਬੰਦੇ ਤੇ ਦ੍ਰਿਸ਼ਟੀ ਰਹਿੰਦੀ, ਉਦੋਂ ਤੱਕ ਬੰਦਾ ਜੰਗ 'ਚ ਅੜ ਸਕਦਾ, ਚਾਹੇ ਉਹ ਮਜ਼੍ਹਬੀ ਆ, ਚਾਹੇ ਉਹ ਜੱਟ ਆ। ਜਦੋਂ ਗੁਰੂ ਦੀ ਕਿਰਪਾ ਖਤਮ ਹੋ ਗਈ, ਫਿਰ ਉਹ ਨਾ ਮਜ਼੍ਹਬੀ ਖੜ੍ਹ ਸਕਦਾ ਜੰਗ 'ਚ, ਨਾ ਜੱਟ ਖੜ੍ਹ ਸਕਦਾ। ਇਹ ਜਾਤਾਂ ਪਾਤਾਂ 'ਚ ਸ਼ਹੀਦਾਂ ਨੂੰ ਨਾ ਵੰਡੀ ਦਾ ਹੁੰਦਾ। ਭਾਈ ਮੋਹਕਮ ਸਿੰਘ ਨੇ ਚਮਕੌਰ ਦੀ ਗੜ੍ਹੀ 'ਚ ਕਿਹਾ ਸੀ, ਜੰਗ ਕਰਨ ਲੱਗਿਆ, ਕਹਿੰਦਾ, "ਮਹਾਰਾਜ, ਅੱਜ ਮੈਂ 1.25 ਲੱਖ ਵਾਲਾ ਬਚਨ ਤੁਹਾਡਾ ਸੱਚ ਕਰਨਾ ਹੈ, ਕੱਲਾ ਜੰਗ 'ਚ ਜਾਊਂਗਾ। ਔਰ ਮਹਾਰਾਜ, ਤੁਸੀਂ ਆਪਣੀ ਕਰੀ ਹੋਈ ਦਇਆ ਦਾ ਦੇਖਿਓ ਤੁਸੀਂ ਕਰਤੱਵ, ਜਿਹੜੀ ਤੁਸੀਂ ਦਇਆ ਕਰੀ ਹੈ ਸਾਡੇ ਤੇ। ਅਸੀਂ ਜੰਗ 'ਚ ਲੜਾਂਗੇ ਅੱਜ, ਤੇਰੀ ਕਿਰਪਾ ਨਾਲ ਲੜਾਂਗੇ।" ਗੁਰੂ ਦੀ ਕਿਰਪਾ ਨਾਲ ਜੰਗ ਕਰੀ ਜਾਂਦੀ ਹੈ, ਨਾ ਕਿ ਕੌਮਾਂ 'ਚ ਰਹਿ ਕੇ ਵੀ ਜਾਂ ਮਜ਼੍ਹਬੀ ਕੰਮ ਜੰਗ ਕਰ ਲੈਣਗੇ ਜਾਂ ਜੱਟ ਕਰ ਲੈਣਗੇ, ਇਹ ਨਹੀਂ ਹੋ ਸਕਦਾ ਕਦੇ ਵੀ। ਅੰਮ੍ਰਿਤ ਦੀ ਸ਼ਕਤੀ ਹੈ, ਗੁਰੂ ਦੀ ਸ਼ਕਤੀ ਹੈ, ਤਾਂ ਬੰਦਾ ਸਾਹਮਣੇ ਮੱਥੇ ਜੂਝ ਕੇ ਧਰਮ ਵਾਸਤੇ ਸ਼ਹੀਦ ਹੋ ਸਕਦਾ, ਨਹੀਂ, ਨਹੀਂ ਹੋ ਸਕਦਾ। ਕੋਈ ਬੰਦਾ ਹੀ, ਕੋਈ ਹਿੰਦੂ, ਮੁਸਲਮਾਨ, ਕੋਈ ਜਾਤ ਦਾ ਹੋਵੇ, ਕਿਸੇ ਵਰਨ ਦਾ ਬੰਦਾ ਹੋਵੇ, ਗੁਰੂ ਗੋਬਿੰਦ ਸਿੰਘ ਦੇ ਸਿਰ ਤੇ ਹੱਥ ਬਿਨਾਂ ਬੰਦਾ ਇਹ ਜੰਗ ਦੇ ਵਿੱਚ ਲੜ ਨਹੀਂ ਸਕਦਾ। ਇਹ ਖਾਲਸੇ ਨੇ ਮੰਨਿਆ ਹੋਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਬਚਨ ਕਰਿਆ ਸੀ ਹਰ ਟਾਈਮ। ਜਦੋਂ ਮਹਾਰਾਜ ਅੰਮ੍ਰਿਤ ਲੱਗੇ ਤੇ ਨਾ ਛਕਣ, ਭਾਈ ਦਇਆ ਸਿੰਘ ਨੇ ਹੱਥ ਫੜ ਲਿਆ ਸੀ, ਕਹਿੰਦਾ, "ਮਹਾਰਾਜ, ਬਈ ਅਸੀਂ ਸਿਰ ਦੇ ਕੇ ਅੰਮ੍ਰਿਤ ਛਕਿਆ, ਤੁਸੀਂ ਕੀ ਦੇਣ ਲੱਗੇ ਆ, ਸਾਨੂੰ ਬਚਨ ਦਿਓ। ਮਹਾਰਾਜ ਨੇ ਫਿਰ ਉੱਥੇ ਬਚਨ ਕਰਿਆ ਸੀ, ਭਾਈ ਦਇਆ ਸਿੰਘ ਕਹਿੰਦਾ ਵੀ ਤੁਸੀਂ ਬਚਨ ਕਰੋ ਵੀ ਖਾਲਸੇ ਦੇ ਅੰਗ ਸੰਗ ਰਹੋਗੇ। ਮਹਾਰਾਜ ਨੇ ਬਚਨ ਕਰਿਆ ਸੀ, ਜਿੱਥੇ ਵੀ ਖਾਲਸਾ ਮੇਰਾ ਜੰਗ ਲੜੇਗਾ, ਉਸ ਜੰਗ 'ਚ ਮੈਂ ਆਪ ਹਾਜ਼ਰ ਹੋਇਆ ਕਰਾਂਗੇ। ਤਾਂ ਖਾਲਸਾ ਜੰਗਾਂ ਜਿੱਤਦਾ, ਨਾ ਕਿ ਮਜ਼੍ਹਬੀ ਜਿੱਤਦੇ, ਨਾ ਕਿ ਜੱਟ ਜਿੱਤਦੇ ਆ। ਸ਼ਹੀਦਾਂ ਦੀ ਕੋਈ ਜਾਤ ਨਹੀਂ ਹੁੰਦੀ, ਸ਼ਹੀਦ ਸਿੰਘ ਸਾਡੇ ਸਾਂਝੇ ਆ ਸਾਰਿਆਂ ਦੇ। ਸਾਰੇ ਸ਼ਹੀਦਾਂ ਨੂੰ ਸਾਡਾ ਨਮਸਕਾਰ ਆ। ਜਿਹੜਾ ਬੰਦਾ ਵੰਡਦਾ ਨਾ ਸ਼ਹੀਦਾਂ ਨੂੰ ਜਾਤਾਂ ਪਾਤਾਂ 'ਚ ਆਪਣੀ ਰਾਜਨੀਤੀ ਕਰਕੇ ਜਾਂ ਕਿਸੇ ਏਜੰਸੀਆਂ ਦੇ ਧੱਕੇ ਚੜ੍ਹ ਕੇ, ਉਹ ਬੰਦੇ ਦਾ ਹਸ਼ਰ ਦੇਖਿਓ ਕੀ ਹੋਣਾ ਥੋੜ੍ਹੇ ਜਿਹੇ ਟਾਈਮ 'ਚ। ਇਹ ਕਲਗੀਧਰ ਮਹਾਰਾਜ ਦਾ ਪ੍ਰਤਾਪ ਬਹੁਤ ਬੜਾ ਹੈ। ਸਾਨੂੰ ਖਾਲਸੇ ਨੂੰ ਮਹਾਰਾਜ ਨੇ ਰਲ ਮਿਲ ਕੇ ਰਹਿਣਾ ਸਿਖਾਇਆ ਹੈ। ਕਲਗੀਧਰ ਮਹਾਰਾਜ ਨੇ ਇੱਕ ਕੌਤਕ ਕਰਿਆ ਸੀ ਉੱਥੇ, ਜਾਤਾਂ ਪਾਤਾਂ 'ਚ ਆਪਾਂ ਵੰਡੇ ਗਏ ਨਾ, ਮਹਾਰਾਜ ਨੇ ਕੌਤਕ ਕਰਿਆ ਸੀ। ਕਲਗੀਧਰ ਮਹਾਰਾਜ ਕਹਿੰਦੇ, ਇੱਕ ਥਾਲ ਮੰਗਾਓ ਚੌਲਾਂ ਦਾ। ਫਿਰ ਮਹਾਰਾਜ ਨੇ ਉਹ ਥਾਲ ਨਾ ਰੱਖਿਆ, ਕੁੱਤੇ ਛੱਡ ਤੇ। ਕੁੱਤਿਆਂ ਨੇ ਖਾਧਾ ਨਹੀਂ, ਲੜ ਲੜ ਕੇ ਹੀ ਮਰ ਗਏ। ਫਿਰ ਮਹਾਰਾਜ ਨੇ ਹਿਰਨਾਂ ਨੂੰ ਬੁਲਾਇਆ। ਮਹਾਰਾਜ ਕਹਿੰਦੇ, ਹਿਰਨਾਂ ਮੂਹਰੇ ਰੱਖੋ। ਸਾਰੇ ਹਿਰਨਾਂ ਨੇ ਰਲ ਕੇ ਖਾਧਾ ਉਹ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਾਡੇ ਖਾਲਸੇ ਵਿੱਚ ਇਹੋ ਜਿਹਾ ਪਿਆਰ ਹੋਣਾ ਚਾਹੀਦਾ। ਮਹਾਰਾਜ ਕਹਿੰਦੇ, ਜੇ ਤਾਂ ਤੁਸੀਂ ਰਲ ਕੇ ਰਹੋਗੇ ਹਿਰਨਾਂ ਵਾਂਗਣਾ, ਧਰਤੀ ਦਾ ਰਾਜ ਮਾਣੋਗੇ। ਜੇ ਕੁੱਤਿਆਂ ਵਾਂਗਣਾ ਆਪਸ 'ਚ ਲੜਨ ਲੱਗ ਗਏ, ਮਹਾਰਾਜ ਕਹਿੰਦੇ, ਥੋਤੇ ਫਿਰ ਚੌਲ ਨਹੀਂ ਖਾਧੇ ਜਾਣੇ, ਥੋਤੇ ਰਾਜ ਨਹੀਂ ਕਰਿਆ ਜਾਣਾ, ਜਿੰਨਾ ਚਿਰ ਤੁਸੀਂ ਆਪਸ ਵਿੱਚ ਲੜੋਗੇ। ਕਲਗੀਧਰ ਮਹਾਰਾਜ ਨੇ ਸਾਨੂੰ ਇਹ ਸਮਝਾਇਆ ਭਾਈ, ਸਮਝਣਾ ਚਾਹੀਦਾ ਤਾਂ ਕਿ ਅਸੀਂ ਦਿੱਲੀ ਦਾ ਤਖਤ ਮੱਲਣਾ ਹੈ। ਜੇ ਤਾਂ ਅਸੀਂ ਜਾਤਾਂ 'ਚ ਉਲਝ ਗਏ, ਫਿਰ ਤਾਂ ਸਾਤੇ ਦਿੱਲੀ ਦਾ ਤਖਤ ਕਦ ਮੱਲਾਂਗੇ ਅਸੀਂ? ਕੋਈ ਨਹੀਂ ਮੱਲ ਹੋਣਾ ਸਾਤੇ, ਨਾ ਸਾਨੂੰ ਕਿਸੇ ਨੇ ਦੇਣਾ ਹੈ। ਇਹ ਸਭ ਏਜੰਸੀਆਂ ਦੀਆਂ ਚਾਲਾਂ ਹੈ। ਸਭ ਇਹ ਸਰਕਾਰਾਂ ਸਾਨੂੰ ਆਪਸ 'ਚ ਲੜਾ ਕੇ ਦੋਨੇ ਭਾਈਚਾਰੇ ਨੂੰ, ਕਿਉਂਕਿ ਨਾ ਤਾਂ ਜੱਟ ਲੜ ਸਕਦੇ ਆ ਮਜ਼੍ਹਬੀਆਂ ਬਿਨਾਂ ਜੰਗ 'ਚ, ਨਾ ਮਜ਼੍ਹਬੀ ਲੜ ਸਕਦੇ ਜੱਟਾਂ ਬਿਨਾਂ। ਇਹਨਾਂ ਦਾ ਬਹੁਤ ਆਪਸ ਵਿੱਚ ਪਿਆਰ ਸਾ। ਬੋਤਾ ਸਿੰਘ ਗਰਜਾ ਸਿੰਘ ਦਾ ਪਿਆਰ ਦੇਖੋ, ਪਿੱਠਾਂ ਜੋੜ ਕੇ ਲੜੇ ਦੋਨੇ ਭਾਈ, ਹੈਂ। ਉਹਨਾਂ ਨੇ ਕਦੇ ਜਾਤ ਦੇਖੀ ਵੀ ਤੇਰੀ ਜਾਤ ਮਜ਼੍ਹਬੀ ਸੀ ਜਾਂ ਮੇਰੀ ਜਾਤ ਜੱਟ ਸੀ? ਇਹ ਖਾਲਸੇ 'ਚ ਬਹੁਤ ਜ਼ਿਆਦਾ ਪਿਆਰ ਸੀ। ਇੱਕ ਤੁਹਾਨੂੰ ਹੋਰ ਉਦਾਹਰਨ ਦੱਸਦਾ। ਪ੍ਰਿਥਵੀ ਰਾਜ ਚੌਹਾਨ ਹੋਇਆ, ਚੰਦੇਲਾਂ ਨਾਲ ਲੜਦਾ ਹੋਇਆ ਜੰਗ 'ਚ ਗਿਰ ਗਿਆ ਸੀ ਉਹ ਜ਼ਖਮੀ ਹੋ ਕੇ। ਉਹਦੇ ਨਾਲ ਸੀ ਇੱਕ ਸੰਜਮ ਰਾਏ, ਉਹਦਾ ਬਹੁਤ ਅਹਿਮ ਦੋਸਤ ਸੀ। ਗਿੱਧ ਉਹਦੇ ਛਾਤੀ ਪਰ ਆ ਕੇ ਬੈਠ ਗਈ। ਜਦ ਗਿੱਧ ਛਾਤੀ ਪਰ ਆ ਕੇ ਬੈਠੀ, ਤਾਂ ਉਹਨੇ ਦੇਖਿਆ ਵੀ ਮੇਰੇ ਸਰਦਾਰ ਦੀ ਅੱਖ ਕੱਢ ਲੈਣੀ, ਵੀ ਜੇ ਤਾਂ ਸਰਦਾਰ ਮਾਰਿਆ ਗਿਆ ਵੀ ਅਸੀਂ ਜੰਗ ਕਿੱਥੇ ਲੜ ਲਾਂਗੇ ਮੁੜ ਕੇ। ਤਾਂ ਉਹਨੇ ਕਿਆ ਕਰਿਆ, ਕਿਰਪਾਨ ਪਈ ਸੀ ਕੋਲ, ਬਹੁਤ ਜ਼ਿਆਦਾ ਜ਼ਖਮੀ ਸੀ, ਉਹਨੇ ਨਾ ਆਪਣੀ ਇੱਕ ਬਾਂਹ ਵੱਢ ਕੇ ਉਹਦੇ ਮੂਹਰੇ ਸਿੱਟਤੀ ਕਿਰਪਾਨ ਚੱਕ ਕੇ, ਬਹੁਤ ਔਖਾ। ਤਾਂ ਗਿੱਧ ਖਾਣ ਲੱਗ ਗਈ, ਉਹਨੇ ਦੂਜੀ ਸਿੱਟਤੀ, ਤੀਜੀ, ਉਹਨੇ ਆਪਣਾ ਸਾਰਾ ਸਰੀਰ ਵੱਢ ਵੱਢ ਗਿੱਧ ਦੇ ਮੂਹਰੇ ਸਿੱਟਤਾ। ਪ੍ਰਿਥਵੀ ਰਾਜ ਚੌਹਾਨ ਨੂੰ ਬਚਾਇਆ। ਔਰ ਸਾਰੀ ਉਮਰ ਪ੍ਰਿਥਵੀ ਰਾਜ ਚੌਹਾਨ ਉਹਦਾ ਬਹੁਤ ਵੱਡਾ ਅਹਿਸਾਨ ਮੰਨਦਾ ਰਿਹਾ ਔਰ ਜੰਗਾਂ ਜਿੱਤਦਾ ਰਿਹਾ। ਇਹੋ ਜਿਹਾ ਪਿਆਰ ਸਾਡੇ ਖਾਲਸੇ ਵਿੱਚ ਸੀ, ਕਿਉਂਕਿ ਜੇ ਦੂਏ ਦੀ ਜਾਨ ਉੱਪਰ ਖਤਰਾ ਸੀ ਤਾਂ ਖਾਲਸਾ ਮੂਹਰੇ ਹੋ ਕੇ ਲੜਦਾ ਸੀ।
ਜੱਸਾ ਸਿੰਘ ਆਹਲੂਵਾਲੀਏ ਦੇ ਉੱਤੇ ਇੰਨੇ ਜ਼ਖਮ ਲੱਗ ਗਏ ਸੀ ਉਹਦੇ ਘੋੜੇ ਨੂੰ ਵੀ ਸਾਡੇ ਸਰਦਾਰ ਦੀ ਜਾਨ ਨੂੰ ਖਤਰਾ ਹੋ ਗਿਆ, ਵਿੱਚੇ ਮੱਝ ਵੀ, ਵਿੱਚੇ ਜੱਟ ਜਿੰਨੇ ਸਰਦਾਰ ਸੀ, ਸਾਰਿਆਂ ਨੇ ਬਾਬਾ ਜੱਸਾ ਸਿੰਘ ਦੇ ਘੋੜੇ ਨੂੰ ਘੇਰਾ ਪਾ ਲਿਆ ਵੀ ਸਾਡਾ ਸਰਦਾਰ ਬਚਿਆ ਰਿਹਾ, ਅਸੀਂ ਜੰਗ ਜਿੱਤ ਲਾਂਗੇ। ਜੇ ਸਾਡੇ ਸਰਦਾਰ ਨੂੰ ਕੁਛ ਹੋ ਗਿਆ, ਅਸੀਂ ਜੰਗ ਕਿੱਥੇ ਜਿੱਤਾਂਗੇ? ਸਾਡਾ ਤਾਂ ਕੌਮ ਈ ਥੱਲੇ ਚਲੇ ਜਾਣੀ ਜੇ ਸਾਡਾ ਸਰਦਾਰ ਈ ਸ਼ਹੀਦ ਹੋ ਗਿਆ। ਸਾਰੇ ਸਰਦਾਰਾਂ ਨੇ ਰਲ ਕੇ, ਸਾਰੀਆਂ ਜਾਤਾਂ ਦੇ ਨੇ, ਪੰਥ ਖਾਲਸੇ ਨੇ ਖੜ੍ਹ ਕੇ, ਰਲ ਮਿਲ ਖੜ੍ਹ ਅਬ ਪੰਥ ਬਚਾਈ। ਉਹ ਪੰਥ ਬਚਾਇਆ ਉਹਨਾਂ ਨੇ, ਬਾਬਾ ਜੱਸਾ ਸਿੰਘ ਨੂੰ ਬਚਾਇਆ। ਤਾਂ ਫਿਰ ਉਹਨਾਂ ਨੇ ਮੁੜ ਕੇ ਅਬਦਾਲੀ ਦਾ ਮੂੰਹ ਭੰਨਿਆ 6 ਮਹੀਨੇ ਬਾਅਦ। ਰਲ ਕੇ ਰਿਹਾ ਕਰੋ, ਇਹਨਾਂ ਗੱਲਾਂ ਵਿੱਚ ਕੁਛ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।